ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਸਮਾ ਰਹੇ ਸਨ ਤੇ ਸਿੱਖਾਂ ਨੇ ਪੁੱਛਿਆ, ਅਗਲੇ ਗੁਰੂ ਕੌਣ ਹੋਣਗੇ? ਗੁਰੂ ਸਾਹਿਬ ਨੇ ਉੱਤਰ ਦਿੰਦੇ ਹੋਏ ਕਿਹਾ, ਬਾਬਾ ਵਸੇ ਗ੍ਰਾਮ ਬਕਾਲਾ, ਭਾਵ ਅਗਲੇ ਗੁਰੂ ਸਾਹਿਬ ਮੇਰੇ ਦਾਦਾ ਜੀ ਭਾਵ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਣਗੇ, ਜੋ ਬਾਬਾ ਬਕਾਲੇ ਵਿਖੇ ਵਸਦੇ ਹਨ। ਕੁਝ ਇਤਿਹਾਸਕਾਰਾਂ ਅਨੁਸਾਰ ਅੱਠਵੇਂ ਗੁਰੂਦੇਵ ਨੇ ਨੌਵੇਂ ਗੁਰੂਦੇਵ ਨੂੰ ਗੁਰਗੱਦੀ ਦਾ ਤਿਲਕ ਦੇਣ ਦੀ ਸੇਵਾ ਭਾਈ ਦਰਗਾਹ ਮੱਲ, ਜਿਨ੍ਹਾਂ ਦੀ ਕੁਲ ਚੋਂ ਭਾਈ ਮਤੀ ਦਾਸ ਜੀ ਹੋਏ ਤੇ ਭਾਈ ਗੁਰਦਿੱਤਾ ਰੰਧਾਵਾ ਜੀ ਨੂੰ ਦਿੱਤੀ ਸੀ। ਗੁਰੂ ਸਾਹਿਬ ਦੇ ਹੁਕਮਾਂ ਤੇ ਗੁਰਸਿੱਖਾਂ ਨੇ ਬਕਾਲੇ ਵੱਲ ਚਾਲੇ ਪਾ ਦਿੱਤੇ। ਗੁਰੂ ਸਾਹਿਬ ਨੂੰ ਗੁਰਗੱਦੀ ਦਾ ਤਿਲਕ ਦਿੱਤਾ ਗਿਆ, ਪਰ ਮਹਾਰਾਜ ਨੇ ਬਚਨ ਕੀਤੇ, ਅਸੀਂ ਹਜੇ ਪ੍ਰਗਟ ਨਹੀਂ ਹੋਣਾ, ਸਮਾਂ ਆਉਣ ਤੇ ਪ੍ਰਗਟ ਹੋਵਾਂਗੇ। ਸਮਾਂ ਲੰਘਦਾ ਗਿਆ। ਨੌਵੇਂ ਗੁਰਦੇਵ ਨੇ ਆਪਣੇ ਪ੍ਰਗਟ ਹੋਣ ਦੀ ਬਿਧ ਬਣਾਈ। ਮੱਖਣ ਸ਼ਾਹ ਲੁਬਾਣਾ ਨਾਮ ਦਾ ਇੱਕ ਵਪਾਰੀ ਗੁਰੂ ਤੇ ਸ਼ਰਧਾ ਰੱਖਣ ਵਾਲਾ ਗੁਰਸਿੱਖ ਸੀ। ਇੱਕ ਵਾਰ ਭਾਈ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਸਮੁੰਦਰ ਦੀ ਘੁੰਮਣ ਕੇਰੀ ਵਿੱਚ ਗੋਤੇ ਖਾਣ ਲੱਗਾ। ਗੁਰੂ ਤੇ ਭਰੋਸਾ ਰੱਖਣ ਵਾਲੇ ਗੁਰਸਿੱਖ ਨੇ ਆਪਣੇ ਪਿਆਰੇ ਗੁਰੂ ਅੱਗੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਮੇਰਾ ਇਹ ਜਹਾਜ਼ ਬੰਨੇ ਲਾ ਦੇਵੋ, ਮੈਂ ਆਪ ਜੀ ਨੂੰ ਪੰਜ ਸੌ ਮੋਹਰਾਂ ਭੇਟ ਚੜਾਵਾਂਗਾ। ਗੁਰਬਾਣੀ ਦੇ ਗੁਰਵਾਕ ਅਨੁਸਾਰ ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਭਾਵ ਸੇਵਕ ਨੂੰ ਜਿੱਥੇ ਜਿੱਥੇ ਕੋਈ ਕੰਮਕਾਰ ਪਏ ਉੱਥੇ ਉੱਥੇ ਪਰਮਾਤਮਾ ਉਸ ਦਾ ਕੰਮ ਸਵਾਰਨ ਲਈ ਉਸ ਵੇਲੇ ਜਾ ਪਹੁੰਚਦਾ ਹੈ। ਆਪਣੇ ਗੁਰਸਿੱਖ ਦੀ ਅਰਦਾਸ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਗੁਰਸਿੱਖ ਦਾ ਜਹਾਜ਼ ਆਪ ਬੰਨੇ ਲਾਉਣ ਲਈ ਆਏ। ਅਰਦਾਸ ਪੂਰੀ ਹੋਣ ਮਗਰੋਂ ਗੁਰਸਿੱਖ ਗੁਰੂ ਦੀ ਭਾਲ 'ਚ ਬਕਾਲੇ ਪੁੱਜਿਆ। ਬਕਾਲੇ ਕਈ ਦੰਭੀ ਗੁਰੂ ਬਣ ਕੇ ਬਹਿ ਗਏ। ਉੱਥੇ ਇੰਨੇ ਸਾਰੇ ਗੁਰੂਆਂ ਨੂੰ ਵੇਖ ਕੇ ਭਾਈ ਮੱਖਣ ਸ਼ਾਹ ਭੁਲੇਖੇ 'ਚ ਪੈ ਗਿਆ ਕਿ ਅਸਲੀ ਗੁਰੂ ਕੌਣ ਹੈ। ਫਿਰ ਉਸਨੇ ਸੋਚਿਆ, ਮੈਂ ਪੰਜ ਪੰਜ ਮੋਹਰਾਂ ਹਰ ਇੱਕ ਮੂਹਰੇ ਰੱਖਦਾ ਹਾਂ, ਜਿਹੜਾ ਪੂਰਨ ਗੁਰੂ ਹੋਵੇਗਾ ਆਪਣੀ ਭੇਟਾ ਆਪ ਮੰਗ ਕੇ ਲੈ ਲਵੇਗਾ। ਗੁਰੂ ਵੱਲੋਂ ਸਿੱਖ ਦੀ ਪਰਖ ਤਾਂ ਬਥੇਰੇ ਵਾਰ ਹੋਈ ਹੈ, ਪਰ ਇਹ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਸੀ ਕਿ ਸਿੱਖ ਗੁਰੂ ਨੂੰ ਪਰਖਣ ਲੱਗਾ ਸੀ। ਭਾਈ ਮੱਖਣ ਸ਼ਾਹ ਹਰ ਇੱਕ ਦੰਬੀ ਮੂਹਰੇ ਪੰਜ ਪੰਜ ਮੋਹਰਾਂ ਰੱਖਣ ਰੱਖਣ ਲੱਗਾ। ਕਿਸੇ ਨੇ ਵੀ ਪੰਜ ਸੌ ਮੋਹਰਾਂ ਦੀ ਮੰਗ ਨਹੀਂ ਕੀਤੀ। ਕਰਦੇ ਵੀ ਕਿਵੇਂ, ਅਧੂਰੇ ਜੋ ਸਨ। ਜਦੋਂ ਸਾਰੇ ਦੰਬੀਆਂ ਨੂੰ ਮੋਹਰਾਂ ਚੜਾ ਦਿੱਤੀਆਂ ਜਦੋਂ ਸਾਰੇ ਦੰਬੀਆਂ ਨੂੰ ਮੋਹਰਾਂ ਚੜਾ ਦਿੱਤੀਆਂ ਤਾਂ ਭਾਈ ਮੱਖਣ ਸ਼ਾਹ ਪੁੱਛਣ ਲੱਗੇ, ਇੱਥੇ ਕੋਈ ਹੋਰ ਵੀ ਗੁਰੂ ਹਨ? ਤਾਂ ਉੱਥੇ ਦੇ ਵਾਸੀਆਂ ਨੇ ਦੱਸਿਆ ਕਿ ਇੱਕ ਤੇਗਾ ਨਾਂ ਦਾ ਗੁਰੂ ਹੈ, ਕਾਫੀ ਸਮੇਂ ਤੋਂ ਭੋਰੇ 'ਚ ਭਗਤੀ ਕਰ ਰਿਹਾ ਹੈ। ਭਾਈ ਮੱਖਣ ਸ਼ਾਹ ਉੱਥੇ ਪੁੱਜਾ ਤੇ ਪੰਜ ਪੰਜ ਮੋਹਰਾਂ ਰੱਖ ਕੇ ਮੁੜਨ ਲੱਗਾ। ਉਸ ਗੁਰੂ ਨੇ ਮੱਖਣ ਸ਼ਾਹ ਦਾ ਹੱਥ ਫੜਿਆ ਤੇ ਕਿਹਾ, ਪੰਜ ਸੌ ਮੋਹਰਾਂ ਸੁੱਕੇ ਕੇਵਲ ਪੰਜ ਹੀ ਚੜਾ ਰਿਹਾ ਹੈ। ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਗੁਰੂ ਸਾਹਿਬ ਨੇ ਭਾਈ ਮੱਖਣ ਸ਼ਾਹ ਨੂੰ ਆਪਣੇ ਪਾਵਨ ਮੋਢੇ ਦੇ ਦਰਸ਼ਨ ਵੀ ਕਰਾਏ, ਜੋ ਉਸਦੇ ਜਹਾਜ਼ ਨੂੰ ਘੁੰਮਣ ਘੇਰੇ ਚੋਂ ਕੱਢਣ ਸਮੇਂ ਜ਼ਖਮੀ ਹੋ ਗਿਆ ਸੀ। ਭਾਈ ਮੱਖਣ ਸ਼ਾਹ ਦੀ ਅੱਖਾਂ 'ਚ ਵੈਰਾਗ ਆ ਗਿਆ। ਮਹਾਰਾਜ ਅੱਗੇ ਪੰਜ ਸੌ ਮੋਹਰਾਂ ਭੇਟਾ ਰੱਖ ਕੇ ਛੱਤ ਤੇ ਚੜ੍ਹਿਆ ਤੇ ਖੁਸ਼ੀ 'ਚ ਹੋਕਾ ਦੇਣ ਲੱਗਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭਾਵ ਪੂਰੇ ਗੁਰੂ ਮੈਨੂੰ ਲੱਭ ਗਏ ਹਨ। ਸੋ ਇਹ ਹੈ ਜੀ ਗੁਰੂ ਲਾਧੋ ਰੇ ਦਿਵਸ, ਰੱਖੜ ਪੁੰਨਿਆ। ਜੇ ਆਪ ਜੀ ਨੂੰ ਇਹ ਇਤਿਹਾਸ ਵਧੀਆ ਲੱਗਾ ਹੋਵੇਗਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।